ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਬਣਾਵਾਂਗੇ ਆਪਾਂ ਬਿਲਕੁਲ ਦੇਸੀ ਤਰੀਕੇ ਨਾਲ ਮੂਲੀ ਦੀ ਚਟਨੀ, ਤੇ ਉਹ ਵੀ ਆਪਾਂ ਕੁੰਡੇ 'ਚ ਕੁੱਟ ਕੇ ਬਣਾਵਾਂਗੇ। ਚਲੋ ਫਿਰ ਆਪਾਂ ਚਟਨੀ ਬਣਾਉਣਾ ਸ਼ੁਰੂ ਕਰਦੇ। ਹਾਂਜੀ, ਮੂਲੀ ਦੀ ਚਟਨੀ ਬਣਾਉਣ ਵਾਸਤੇ ਤੇ ਆਪਾਂ ਇੱਕ ਕੁੰਡਾ ਲੈ ਲਿਆ, ਜਿਹਦੇ ਵਿੱਚ ਆਪਾਂ ਸਾਬਤੀਆਂ ਲਾਲ ਮਿਰਚਾਂ ਪਾ ਦਾਂਗੇ, ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ। ਜਿਸ ਹਿਸਾਬ ਨਾਲ ਆਪਣੇ ਕੋਲ ਸਮਾਨ ਸਾਰਾ ਚੀਰਿਆ, ਉਸੇ ਹਿਸਾਬ ਨਾਲ ਆਪਾਂ ਨਮਕ ਪਾਵਾਂਗੇ। ਹਾਂਜੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ ਕੁੱਟ ਲਾਂਗੇ। ਹਾਂਜੀ, ਇੱਕ ਚਮਚਾ ਆਪਾਂ ਪਾਣੀ ਦਾ ਪਾ ਦਾਂਗੇ, ਫਿਰ ਚੰਗੀ ਤਰ੍ਹਾਂ ਜਿਹੜੀਆਂ ਇਹ ਮਿਰਚਾਂ ਕੁੱਟੀਆਂ ਜਾਣਗੀਆਂ ਵਧੀਆ। ਹਾਂਜੀ, ਲਾਲ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ। ਜਿਹੜੀਆਂ ਲਾਲ ਮਿਰਚਾਂ ਦੀ ਚਟਨੀ ਆਪਾਂ ਬਣਾਉਂਦੇ ਆ ਨਾ, ਤੇ ਉਹਨਾਂ ਦੇ ਬੀਜ ਚੰਗੀ ਤਰ੍ਹਾਂ ਕੁੱਟੇ ਹੋਣੇ ਚਾਹੀਦੇ ਆ। ਤੇ ਦੋ ਆਪਣੇ ਕੋਲੇ ਹਰੀਆਂ ਮਿਰਚਾਂ, ਇਹ ਵੀ ਆਪਾਂ ਕੁੱਟ ਲਾਂਗੇ। ਹਾਂਜੀ, ਹਰੀਆਂ ਮਿਰਚਾਂ ਵੀ ਆਪਾਂ ਕੁੱਟ ਲਈਆਂ ਤੇ ਹੁਣ ਆਪਾਂ ਥੋੜ੍ਹਾ ਜਿਹਾ ਕੱਟਿਆ ਹੋਇਆ ਅਦਰਕ ਪਾ ਦਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕੁੱਟ ਲਾਂਗੇ ਮਿਰਚਾਂ ਦੇ ਵਿੱਚ ਅਦਰਕ ਨੂੰ। ਹਾਂਜੀ, ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਇਹ ਪਾ ਦਾਂਗੇ ਆਪਾਂ। ਹਾਂਜੀ, ਗੰਢੇ ਨੂੰ ਵੀ ਆਪਾਂ ਕੁੱਟ ਲਿਆ ਤੇ ਹੁਣ ਆਪਣੇ ਕੋਲੇ ਕੱਟੀ ਹੋਈ ਬਰੀਕ ਮੂਲੀ ਹੈ, ਇੱਕ ਆਪਾਂ ਮੂਲੀ ਕੱਟੀ ਹੋਈ ਆ, ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਰਚਾਂ ਦੇ ਵਿੱਚ ਕੁੱਟ ਦਾਂਗੇ ਮੂਲੀ ਨੂੰ। ਇਹਨੂੰ ਵੀ ਆਪਾਂ ਮਿਰਚਾਂ ਦੇ ਵਿੱਚ ਕੁੱਟ ਲਿਆ ਤੇ ਆਹ ਮੂਲੀ ਦੇ ਜਿਹੜੇ ਛੋਟੇ ਛੋਟੇ ਪੱਤੇ ਹੁੰਦੇ ਨਾ ਕੱਚੇ ਕੱਚੇ ਜਿਹੇ, ਉਹ ਆਪਾਂ ਥੋੜ੍ਹੇ ਜਿਹੇ ਚੀਰ ਲਏ ਸੀਗੇ ਤੇ ਉਹ ਵੀ ਆਪਾਂ ਐਡ ਕਰਾਂਗੇ। ਇੱਕ ਕੌਲੀ ਆਪਣੇ ਕੋਲੇ ਹੈਗਾ ਪੁਦੀਨਾ, ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਨਾਲ ਧੋ ਲਿਆ ਗਾ, ਇਹ ਵੀ ਆਪਾਂ ਚਟਨੀ ਦੇ ਵਿੱਚ ਕੁੱਟ ਲਾਂਗੇ। ਇੱਕ ਕੌਲੀ ਹੈਗਾ ਆਪਣੇ ਕੋਲੇ ਧਨੀਆ। ਹੁਣ ਆਪਾਂ ਇਹਨੂੰ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ ਚਟਨੀ ਦੇ ਵਿੱਚ। ਹਾਂਜੀ, ਪੁਦੀਨਾ ਤੇ ਧਨੀਆ ਵੀ ਆਪਾਂ ਕੁੱਟ ਲਿਆ। ਇੱਕ ਟਮਾਟਰ ਆਪਣੇ ਕੋਲੇ ਬਰੀਕ ਕੱਟਿਆ ਹੋਇਆ, ਇਹਨੂੰ ਵੀ ਆਪਾਂ ਹੁਣ ਚਟਨੀ ਦੇ ਵਿੱਚ ਕੁੱਟ ਲਾਂਗੇ। ਇੰਨਾ ਸਮਾਨ ਪਾਉਣ ਨਾਲ ਜਿਹੜੀ ਇਹ ਚਟਨੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਟੇਸਟੀ ਬਣਦੀ ਹੈ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਮਿਰਚਾਂ ਦੇ ਵਿੱਚ ਕੁੱਟਤਾ ਤੇ ਚਟਨੀ ਆਪਣੀ ਬਿਲਕੁਲ ਬਣ ਕੇ ਰੈਡੀ ਆ। ਤੇ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਚਟਨੀ ਨੂੰ ਕੱਢ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਇਹ ਚਟਨੀ ਬਣੀ ਹੈ, ਕਿਉਂਕਿ ਸਮਾਨ ਆਪਾਂ ਬਹੁਤ ਜ਼ਿਆਦਾ ਪਾਇਆ ਗਾ। ਜਿਹੜਾ ਪੁਦੀਨਾ ਗਾ ਤੇ ਧਨੀਆ ਪਾਇਆ, ਉਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਚਟਨੀ ਬਣਦੀ ਆ। ਤੇ ਘਰ ਵਿੱਚ ਆਪਣੇ ਸਬਜ਼ੀ ਕੋਈ ਨਾ ਹੋਵੇ ਤਾਂ ਇਸ ਤਰ੍ਹਾਂ ਚਟਨੀ ਬਣਾ ਕੇ ਖਾਓ, ਪਰੌਂਠੇ ਦੇ ਨਾਲ ਖਾਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਓ, ਬਹੁਤ ਜ਼ਿਆਦਾ ਇਹ ਟੇਸਟੀ ਲੱਗੂਗੀ ਚਟਨੀ। ਹਾਂਜੀ, ਚਟਨੀ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ, ਦੇਖਣ 'ਚ ਕਿੰਨੀ ਵਧੀਆ ਲੱਗਦੀ ਚਟਨੀ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਵੀ ਕਿੰਨੀ ਜਿਹੜੀ ਇਹ ਟੇਸਟੀ ਹੋਊਗੀ। ਤੇ ਤੁਸੀਂ ਪਰੌਂਠੇ ਦੇ ਨਾਲ ਖਾਓ ਤੇ ਚਾਹੇ ਤੁਸੀਂ ਰੋਟੀ ਦੇ ਨਾਲ ਖਾਓ। ਹਾਂਜੀ, ਮੂਲੀ ਦੀ ਚਟਨੀ ਤੁਸੀਂ ਘਰ ਵਿੱਚ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਤੇ ਜੇ ਤੁਸੀਂ ਬਣਾਈ ਚਟਨੀ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਕਿ ਤੁਸੀਂ ਚਟਨੀ ਘਰ ਵਿੱਚ ਬਣਾਈ ਹੈ ਕਿ ਨਹੀਂ ਬਣਾਈ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨੈਕਸਟ ਵੀਡੀਓ ਵਿੱਚ।